ਸਤਿ ਸ੍ਰੀ ਅਕਾਲ ਦੋਸਤੋ, ਸੁਬਾਹ ਦੇ ਪੰਜ ਵੱਜ ਗਏ ਨੇ ਤੇ ਆਪਣਾ ਕਾਲਾ ਘੋੜਾ ਤਿਆਰ ਹੈ। ਹਵਾ ਚੱਲ ਰਹੀ ਹੈ ਠੰਡੀ ਠੰਡੀ। ਹਵਾ ਵੈਸੇ ਤਾਂ ਵਧੀਆ, ਪਰ ਇਹ ਸਾਈਕਲਿਸਟ ਵਾਸਤੇ ਕਈ ਵਾਰ ਹਵਾ ਸਹੀ ਨਹੀਂ ਹੁੰਦੀ, ਕਿਉਂਕਿ ਜੇ ਹੈਡਵਿੰਡ ਹੋ ਜੇ ਫਿਰ ਇਹ ਸਾਈਕਲ 'ਤੇ ਜ਼ੋਰ ਬਹੁਤ ਲਾਉਂਦੀ ਹੈ। ਇਹ ਹੈ ਜੀ ਬੂੜਾ ਗੁੱਜਰ ਰੋਡ, ਜਿੱਥੋਂ ਆਪਾਂ ਰਾਈਡ ਸਟਾਰਟ ਕੀਤੀ ਹੈ। ਇਹ ਮਸੀਤ ਵਾਲਾ ਚੌਂਕ ਆ ਗਿਆ ਜੀ, ਮਸੀਤ ਵਾਲਾ ਚੌਂਕ। ਤੇ ਇਹ ਸਾਹਮਣੇ ਜਿਹੜੀ ਤੁਹਾਨੂੰ ਦਿਖ ਰਹੀ ਹੈ, ਇਹ ਹੈ ਜੀ ਵੱਡੀ ਮਸੀਤ ਮੁਕਤਸਰ ਦੀ। ਅੱਗੇ ਚੱਲ ਕੇ ਆਪਾਂ ਇੱਕ ਦੋਸਤ ਨੂੰ ਨਾਲ ਲੈਣਾ ਹੈ ਤੇ ਰਾਈਡ ਆਪਣੀ ਸ਼ੁਰੂ ਹੋ ਜਾਏਗੀ। ਇਹ ਹੈ ਜੀ ਸਿਟੀ ਥਾਣਾ ਮੁਕਤਸਰ। ਸੁਬਾਹ ਸੁਬਾਹ ਜਿਹੜਾ ਸੈਰ ਕਰਨ ਦਾ ਮਜ਼ਾ ਹੀ ਅਲੱਗ ਹੈ। ਇਹ ਮਲੋਟ ਰੋਡ ਹੈ ਜੀ, ਮਲੋਟ ਨੂੰ ਚਲੀ ਜਾਂਦੀ ਸੜਕ। ਤੇ ਇਹ ਜਿਹੜੀ ਤੁਹਾਨੂੰ ਸਾਹਮਣੇ ਦਿਖ ਰਹੀ ਹੈ ਬਿਲਕੁਲ, ਇਹ ਹੈ ਜੀ ਬਠਿੰਡਾ ਰੋਡ। ਇਸੇ ਰੋਡ 'ਤੇ ਅੱਜ ਅਸੀਂ ਆਪਦੀ ਸਾਈਕਲ ਦੀ ਸਵਾਰੀ ਕਰਨੀ ਹੈ। ਇਹ ਕੋਟਕਪੂਰਾ ਰੋਡ ਹੈ ਜੀ। ਅੱਜ ਛੁੱਟੀ ਸੀ ਤੇ ਮਨ ਵਿੱਚ ਸੀ ਕਿ ਲੌਂਗ ਰਾਈਡ ਕੀਤੀ ਜਾਵੇ। ਪਹਿਲਾਂ ਅਸੀਂ ਭੁੱਲਰਾਂ ਨਹਿਰਾਂ ਤੱਕ ਹੀ ਜਾਂਦੇ ਸੀ, ਦਸ ਕਿਲੋਮੀਟਰ ਆਉਣ ਤੇ ਦਸ ਕਿਲੋਮੀਟਰ ਜਾਣ। ਇਹ ਆ ਗਏ ਜੀ ਸਾਡੇ ਨਾਲ ਸਾਡੇ ਦੋਸਤ ਹਰਬੰਸ। ਤੇ ਇਹ ਬਠਿੰਡਾ ਰੋਡ ਹੈ ਜੀ। ਗੁਰਦੁਆਰਾ ਸਾਹਿਬ ਆ ਗਏ ਤਰਨਤਾਰਨ ਸਾਹਿਬ। ਸ਼ੁਰੂਆਤ ਸਾਡੀ ਇੱਥੋਂ ਸੀਸ ਝੁਕਾ ਕੇ ਹੁੰਦੀ ਹੈ ਜੀ ਰਾਈਡ ਦੀ। ਚੱਲ ਪਏ ਹਾਂ ਅਸੀਂ। ਬਠਿੰਡਾ ਰੋਡ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ, ਇਹ ਹੈ ਜੀ ਗੋਲ ਚੌਂਕ ਬਠਿੰਡਾ। ਇਹ ਬਾਈਪਾਸ ਤੇ ਬਿਲਕੁਲ ਨੇੜੇ ਹੀ ਹੈ, ਨਜ਼ਦੀਕ ਹੀ ਹੈ ਜੀ ਗੋਲ ਚੌਂਕ ਜਿਹੜਾ। ਤੇ ਇਹਨੂੰ ਗੋਲ ਚੌਂਕ ਤਾਂ ਕਿਹਾ ਜਾਂਦਾ ਹੈ ਕਿਉਂਕਿ ਮੁਕਤਸਰ ਸ਼ਹਿਰ ਦੇ ਵਿੱਚ ਸ਼ਾਇਦ ਇਹੀ ਇੱਕੋ ਹੀ ਚੌਂਕ ਹੈ ਜਿਹੜਾ ਗੋਲ ਹੈ। ਹੁਣ ਅਸੀਂ ਬਠਿੰਡਾ ਰੋਡ ਬਾਈਪਾਸ ਦੇ ਨੇੜੇ ਹਾਂ ਜੀ।
ਸੁਬਾਹ ਸੁਬਾਹ ਜਿਹੜੀ ਰਾਈਡ ਕਰਨ ਦਾ ਮਜ਼ਾ ਹੀ ਅਲੱਗ ਹੈ। ਅਤੇ ਅੱਜ ਛੁੱਟੀ ਕਰਕੇ ਸੀਗਾ ਵੀ ਲੌਂਗ ਰਾਈਡ ਕੱਢੀਏ, ਕੋਈ ਚਾਲੀ ਪੰਤਾਲੀ ਕਿਲੋਮੀਟਰ ਅਸੀਂ ਜ਼ਰੂਰ ਜਾਈਏ। ਹਰਬੰਸ ਜੀ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਅੱਜ ਲੌਂਗ ਰਾਈਡ 'ਤੇ ਜਾਣਾ। ਅਤੇ ਸਲਾਹ ਸਾਡੀ ਇਹੀ ਹੈ ਵੀ ਘੱਟੋ ਘੱਟ ਚਾਲੀ ਪੰਤਾਲੀ ਕਿਲੋਮੀਟਰ ਜ਼ਰੂਰ ਜਾਇਆ ਜਾਵੇ। ਇਹ ਹੈ ਜੀ ਅਰਜਨ ਕੈਸਲ। ਇਹ ਸਾਡੀ ਇੱਕ ਨਿਸ਼ਾਨੀ ਹੈ ਵੀ ਅਰਜਨ ਕੈਸਲ ਆ ਗਿਆ ਤਾਂ ਸਮਝ ਲਓ ਭੁੱਲਰਾਂ ਵਾਲੀਆਂ ਨਹਿਰਾਂ ਆ ਗਈਆਂ। ਭੁੱਲਰਾਂ ਵਾਲੀਆਂ ਨਹਿਰਾਂ ਇੱਥੋਂ ਕੋਈ ਦੋ ਸੌ ਮੀਟਰ, ਤਕਰੀਬਨ ਦੋ ਸੌ ਮੀਟਰ ਅੱਗੇ ਹੈ। ਦਿਖਾਉਂਦੇ ਹਾਂ ਤੁਹਾਨੂੰ। ਥੋੜ੍ਹਾ ਥੋੜ੍ਹਾ ਚਾਨਣ ਵੀ ਹੋ ਗਿਆ। ਜਦੋਂ ਅਸੀਂ ਤੁਰੇ ਸੀ ਉਦੋਂ ਥੋੜ੍ਹਾ ਨੇਹਾ ਹਨੇਰਾ ਸੀਗਾ। ਇਹ ਆ ਗਈਆਂ ਜੀ ਭੁੱਲਰਾਂ ਵਾਲੀਆਂ ਨਹਿਰਾਂ। ਅਸੀਂ ਹਰ ਰੋਜ਼ ਡੇਲੀ ਇੱਥੋਂ ਤੱਕ ਤਾਂ ਜ਼ਰੂਰ ਹੀ ਆਉਂਦੇ ਹਾਂ। ਇਹ ਸਾਡਾ ਪੈਂਡਾ ਬਣਦਾ ਜੀ ਦਸ ਕਿਲੋਮੀਟਰ ਦਾ, ਇੱਥੋਂ ਦਸ ਜਾਣ ਅਤੇ ਦਸ ਆਉਣ, ਵੀਹ ਕਿਲੋਮੀਟਰ ਦਾ ਪੈਂਡਾ ਹੁੰਦਾ। ਅਤੇ ਆਹ ਨਹਿਰਾਂ ਜੀ ਭੁੱਲਰਾਂ ਦੀਆਂ, ਸਰਹੰਦ ਨਹਿਰ ਹੈ, ਅੱਗੇ ਰਾਜਸਥਾਨ ਫੀਡਰ ਹੈ ਜੀ। ਇੱਥੇ ਆ ਕੇ ਸਾਡਾ ਲੰਗਰ ਪਾਣੀ ਹੁੰਦਾ। ਇਹ ਰਾਜਸਥਾਨ ਫੀਡਰ ਹੈ ਜੀ। ਸੁਬਾਹ ਸੁਬਾਹ ਰਾਈਡ ਕਰਨ ਦਾ ਅਲੱਗ ਮਜ਼ਾ, ਮਨ ਵੀ ਖੁਸ਼, ਤਨ ਵੀ ਤੰਦਰੁਸਤ। ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ, ਇਹ ਭੁੱਲਰ ਪਿੰਡ ਸ਼ੁਰੂ ਹੈ ਜੀ। ਇਹ ਆ ਗਿਆ ਜੀ ਭੁੱਲਰ ਪਿੰਡ। ਆਈ ਲਵ ਭੁੱਲਰ। ਲਓ ਜੀ, ਜਿੱਦਾਂ ਅਰਜਨ ਕੈਸਲ ਸੀ, ਇੱਥੇ ਆ ਜੰਗੀਰ ਪੈਲਸ ਹੈ, ਜਿੱਥੋਂ ਸਾਨੂੰ ਪਤਾ ਲੱਗ ਜਾਂਦਾ ਵੀ ਦੋਦਾ ਵੀ ਸ਼ੁਰੂ ਹੋ ਗਿਆ। ਇਹ ਪਿੰਡ ਦੋਦਾ ਸ਼ੁਰੂ ਹੈ ਜੀ ਇੱਥੋਂ। ਪਿੰਡ ਦੋਦਾ ਵੀ ਬੜਾ ਵੱਡਾ ਪਿੰਡ ਹੈ ਅਤੇ ਹਾਈਵੇ ਦੇ ਉੱਤੇ ਹੀ ਹੈ ਪਿੰਡ ਇਹ। ਕਾਫੀ ਰੌਣਕ ਵਾਲਾ ਪਿੰਡ ਹੈ। ਇਹ ਹੈ ਜੀ ਦੋਦੇ ਦਾ ਬੱਸ ਸਟੋਪ, ਪਿੰਡ ਦੋਦਾ।
ਅੱਜ ਹਰਬੰਸ ਜੀ ਲੰਬੀ ਰਾਈਡ 'ਤੇ ਪਹਿਲੀ ਵਾਰੀ ਆਏ ਆ ਸ਼ਾਇਦ, ਅਤੇ ਖੁਸ਼ ਹੈ ਪੂਰੇ, ਇੰਜੋਏ ਕਰ ਰਹੇ ਰਾਈਡ ਨੂੰ। ਇਹ ਅਸੀਂ ਹੁਣ ਦੋਦੇ ਦੇ ਬਿਲਕੁਲ ਬਾਹਰ ਬਾਹਰ ਆ। ਇੱਥੇ ਥਾਣਾ ਚੌਂਕੀ ਵੀ ਹੈਗੀ ਹੈ ਜੀ ਪੁਲਿਸ ਦੀ। ਆਹ ਦਿਖਾਉਣਾ ਜੀ ਤੁਹਾਨੂੰ, ਆਹ ਦੇਖੋ, ਆਹ ਆ ਗਿਆ ਜੀ ਸਕੂਲ, ਜਿੱਥੋਂ ਪਤਾ ਲੱਗ ਜਾਂਦਾ ਵੀ ਲੋਹਾਰਾ ਵੀ ਆ ਗਿਆ ਜੀ ਪਿੰਡ, ਪਿੰਡ ਲੋਹਾਰਾ ਆ ਗਿਆ ਜੀ। ਹਾਂਜੀ, ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗਿਆ ਜੀ ਮੈਂ, ਵੀ ਅਸੀਂ ਜਦੋਂ ਵੀਡੀਓ ਬਣਾਉਣੀ ਆ ਹਾਂ ਤਾਂ ਬੜੇ ਧਿਆਨ ਨਾਲ ਬਣਾਉਣੀ ਆ। ਜਦੋਂ ਸਾਨੂੰ ਲੱਗਦਾ ਵੀ ਸੜਕ ਖਾਲੀ ਹੈ, ਕੋਈ ਵਹੀਕਲ ਨਾ ਤਾਂ ਅੱਗੋਂ ਆ ਰਿਹਾ ਅਤੇ ਨਾ ਪਿੱਛੋਂ ਆ ਰਿਹਾ, ਉਦੋਂ ਅਸੀਂ ਇਹ ਵੀਡੀਓ ਬਣਾਉਂਦੇ ਹਾਂ। ਬੜੇ ਧਿਆਨ ਨਾਲ, ਬੜੇ ਪ੍ਰੀਕੋਸ਼ਨ ਲੈ ਕੇ ਅਸੀਂ ਇਹ ਵੀਡੀਓ ਤਿਆਰ ਕਰਦੇ ਹਾਂ ਜੀ, ਤਾਂ ਕਿ ਨਾ ਤਾਂ ਸਾਨੂੰ ਪਰੇਸ਼ਾਨੀ ਹੋਵੇ ਅਤੇ ਨਾ ਕਿਸੇ ਹੋਰ ਵਹੀਕਲ ਵਾਲੇ ਨੂੰ। ਇਹ ਆ ਗਿਆ ਜੀ ਬੁੱਟਰ ਸ਼੍ਰੀ ਗੁਰਦੁਆਰਾ ਸਾਹਿਬ, ਵਾਹਿਗੁਰੂ। ਅਤੇ ਵੀਡੀਓ ਅਸੀਂ ਉਦੋਂ ਬਣਾਉਂਦੇ ਹਾਂ ਕਦੇ ਵਹੀਕਲ ਅੱਗੋਂ ਜਾਂ ਪਿੱਛੋਂ ਪਿੱਛੋਂ ਨਾ ਆਉਂਦਾ ਹੋਵੇ, ਸੜਕ ਖਾਲੀ ਹੋਵੇ ਅਤੇ ਕਿਸੇ ਨੂੰ ਵੀ ਪਰੇਸ਼ਾਨੀ ਨਾ ਹੋਵੇ। ਇੱਥੋਂ ਸਾਡੀ ਵਾਪਸੀ ਹੋ ਗਈ ਹੈ ਜੀ। ਅਸੀਂ ਬੁੱਟਰ ਸ਼੍ਰੀ ਤੋਂ ਬਾਹਰ ਬਾਹਰ ਬਿੱਟਰ ਬੁੱਟਰ ਸ਼੍ਰੀ ਦੇ ਬਾਹਰ ਬਾਹਰ ਹਾਂ ਅਸੀਂ। ਇਹ ਸਕੂਲ ਹੈ ਜੀ ਬੁੱਟਰ ਸ਼੍ਰੀ ਦਾ, ਸਰਕਾਰੀ ਸਕੂਲ। ਇੱਥੋਂ ਸਾਡੀ ਵਾਪਸੀ ਹੋ ਗਈ ਹੈ। ਅਤੇ ਤੁਹਾਨੂੰ ਵੀ ਬੇਨਤੀ ਹੈ ਵੀ ਜਦੋਂ ਵੀ ਕਦੇ ਤੁਸੀਂ ਵੀਡੀਓ ਬਣਾਉਣੀ ਹੈ ਜਾਂ ਅਪਲੋਡ ਕਰਨੀ ਹੈ, ਜਾਂ ਤੁਸੀਂ ਚਾਹੁੰਦੇ ਹੋ ਵੀ ਮੈਂ ਵੀ ਵੀਡੀਓ ਅਪਲੋਡ ਕਰਾਂ, ਤਾਂ ਇਹ ਜ਼ਰੂਰ ਧਿਆਨ ਰੱਖਿਆ ਜੇ ਵੀ ਜਿਹੜਾ ਤੁਸੀਂ ਇਹ ਆ ਗਿਆ ਜੀ। ਫਿਰ ਦੁਬਾਰਾ ਅਸੀਂ ਭੁੱਲਰਾਂ ਨਹਿਰਾਂ 'ਤੇ ਆ ਗਏ ਹਾਂ, ਨੇੜੇ ਆ ਗਏ ਜੀ ਭੁੱਲਰਾਂ ਨਹਿਰਾਂ ਦੇ। ਅਤੇ ਹਮੇਸ਼ਾ ਧਿਆਨ ਇਹ ਰੱਖਿਆ ਜੇ ਸੇਫਟੀ ਦਾ। ਵੀਡੀਓ ਜ਼ਰੂਰ ਬਣਾਓ ਪਰ ਸੇਫਟੀ ਜ਼ਰੂਰ ਰੱਖਿਆ ਇਹ ਨਾਲ। ਅਤੇ ਵਾਪਸੀ ਹੋ ਰਹੀ ਸਾਡੀ ਭੁੱਲਰਾਂ ਨਹਿਰਾਂ 'ਤੇ, ਇੱਥੇ ਰੁਕਾਂਗੇ ਕਿਉਂਕਿ ਅਸੀਂ ਡੇਲੀ ਇੱਥੇ ਭੁੱਲਰਾਂ ਨਹਿਰਾਂ 'ਤੇ ਰੁਕਦੇ ਹਾਂ, ਲੰਗਰ ਪਾਣੀ ਛਕਦੇ ਹਾਂ। ਇੱਕ ਆਹ ਟਰਾਲਿਆਂ ਤੋਂ ਬੜਾ ਡਰ ਲੱਗਦਾ ਯਾਰ। ਲਓ ਜੀ, ਰਾਜਸਥਾਨ ਫੀਡਰ ਆ ਗਈ ਜੀ ਵਾਪਸ, ਦੁਬਾਰਾ ਫਿਰ ਆ ਗਏ ਅਸੀਂ। ਇੱਥੇ ਕੁਛ ਯਾਰ ਬੇਲੀ ਸਾਡੇ ਇੰਤਜ਼ਾਰ ਕਰਦੇ, ਜਿਹੜੇ ਸਾਡੇ ਨਾਲ ਅੱਗੇ ਨਹੀਂ ਗਏ ਸੀ, ਉਹ ਸਿਰਫ ਇੱਥੋਂ ਤੱਕ ਹੀ ਆਏ ਸੀਗੇ। ਉਹਨਾਂ ਨਾਲ ਬੈਠਦੇ ਹਾਂ, ਚਾਹ ਪਾਣੀ ਪੀਂਦੇ ਹਾਂ, ਹਾਸਾ ਠੱਠਾ ਕਰਦੇ ਹਾਂ ਅਤੇ ਮਾਇੰਡ ਫਰੈਸ਼ ਹੋਊਗਾ। ਹੋਰ ਇਹ ਬੈਠੇ ਜੀ ਸਾਡੇ ਦੋਸਤ।
ਕਿੰਨੀ ਗਰੀਨਰੀ ਹੈ ਜੀ, ਮਨ ਖੁਸ਼ ਹੋ ਜਾਂਦਾ ਸੁਬਾਹ ਸੁਬਾਹ। ਗਰੀਨਰੀ ਮੱਥੇ ਲੱਗਦੀ ਹੈ ਅਤੇ ਆਹ ਯਾਰ ਦੋਸਤ ਜਦੋਂ ਮੱਥੇ ਲੱਗਦੇ ਆ ਸਾਡੇ, ਗੱਲਾਂ ਬਾਤਾਂ ਹੁੰਦੀਆਂ ਤਾਂ ਅਲੱਗ ਜਿਹੀ ਫੀਲਿੰਗ ਆਉਂਦੀ ਹੈ, ਅਲੱਗ ਜਿਹੀ ਵਾਈਬਸ ਆਉਂਦੀ ਹੈ, ਪੋਜ਼ੀਟਿਵ ਵਾਈਬਸ ਆਉਂਦੀਆਂ ਨੇ, ਬੜਾ ਅੱਛਾ ਲੱਗਦਾ। ਤਿਆਰੀ ਕਰ ਲਈ ਜੀ, ਚਾਹ ਪੀ ਕੇ ਦੁਬਾਰਾ ਫਿਰ ਤੁਰ ਪਏ ਹਾਂ ਜੀ ਭੁੱਲਰਾਂ ਨਹਿਰਾਂ ਤੋਂ। ਹਰਬੰਸ ਜੀ ਅੱਗੇ ਅੱਗੇ ਨੇ। ਇੱਕ ਹੋਰ ਗੱਲ ਦੱਸਾਂ, ਆਹ ਚਿੱਟੀ ਲਾਈਨ ਜਿਹੜੀ ਤੁਸੀਂ ਦੇਖ ਰਹੇ ਹੋ ਨਾ, ਸਾਈਕਲਿੰਗ ਕਰਨੀ ਹੈ ਤਾਂ ਤੁਸੀਂ ਜਿਵੇਂ ਹਰਬੰਸ ਜਾ ਰਿਹਾ, ਇਹ ਬਿਲਕੁਲ ਅੰਦਰ ਰੱਖੋ ਆਪਦਾ ਸਾਈਕਲ, ਚਿੱਟੀ ਲਾਈਨ ਦੇ ਅੰਦਰ ਰੱਖਣਾ ਸਾਈਕਲ, ਚਿੱਟੀ ਲਾਈਨ ਤੋਂ ਬਾਹਰ ਘੱਟ ਆਓ। ਇਹ ਚਿੱਟੀ ਲਾਈਨ ਸਾਈਕਲਿਸਟ ਭਰਾਵਾਂ ਵਾਸਤੇ ਹੀ ਬਣਾਈ ਗਈ ਹੈ। ਇਹਦੇ ਨਾਲ ਕਿਸੇ ਨੂੰ ਕੋਈ ਅੜਚਨ ਨਹੀਂ ਆਉਂਦੀ, ਨਾ ਹੀ ਕੋਈ ਵੱਡੇ ਵਹੀਕਲ ਨੂੰ ਅੜਚਨ ਆਵੇ। ਉਹ ਆਪਦੀ ਮੇਨ ਲਾਈਨ ਦੇ ਵਿੱਚ ਤੁਰੇ ਜਾਂਦੇ ਨੇ ਅਤੇ ਸਾਈਕਲਿਸਟ ਆਪਦੀ ਮੇਨ ਲਾਈਨ ਦੇ ਵਿੱਚ ਤੁਰੇ ਜਾਂਦੇ ਨੇ। ਇਹ ਆ ਗਿਆ ਜੀ ਅਰਜਨ ਕੈਸਲ, ਮੁਕਤਸਰ ਸਾਹਿਬ ਦਾ ਬਾਹਰ-ਬਾਹਰ ਜੋ ਗੇਟ ਬਣਿਆ ਹੈ, ਉਹ ਗੇਟ ਤੁਸੀਂ ਦੇਖ ਰਹੇ ਹੋ, ਸਾਹਮਣੇ ਗੇਟ ਹੈ। ਆਹ ਦੇਖੋ ਜੀ, ਇੱਥੋਂ ਨਿਸ਼ਾਨੀ ਹੋ ਜਾਂਦੀ ਹੈ ਵੀ ਆ ਗਿਆ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ, ਗੁਰਦੁਆਰਾ ਤਰਨ ਤਾਰਨ ਸਾਹਿਬ। ਹੁਣ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਤਰਨ ਤਾਰਨ ਸਾਹਿਬ ਦੇ, ਜਿੱਥੋਂ ਸਵੇਰੇ ਸ਼ੀਸ਼ ਝੁਕਾ ਕੇ ਤੁਰੇ ਸੀ ਅਤੇ ਹੁਣ ਫੇਰ ਆਪਣਾ ਸ਼ੀਸ਼ ਝੁਕਾਵਾਂਗੇ ਵੀ ਅਸੀਂ ਆਪਦੀ ਰਾਈਡ ਪੂਰੀ ਕਰਕੇ ਸੱਚੇ ਪਾਤਸ਼ਾਹ ਜੀ ਵਾਪਸੀ ਆ ਗਏ ਹਾਂ। ਆ ਗਿਆ ਜੀ ਗੁਰਦੁਆਰਾ ਸਾਹਿਬ ਤਰਨ ਤਾਰਨ ਸਾਹਿਬ। ਅਤੇ ਜਿੱਥੋਂ ਰਾਈਡ ਸਟਾਰਟ ਕੀਤੀ ਸੀ ਉਸ 'ਤੇ ਵਾਪਸ ਆ ਗਏ ਹਾਂ ਜੀ ਅਸੀਂ। ਲਓ ਜੀ, ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਕਰਦੇ ਜੀ, ਲਾਈਕ ਕਰਦੇ, ਸ਼ੇਅਰ ਕਰਦੇ ਅਤੇ ਕਮੈਂਟ ਕਰਦੇ ਜੀ।